ਜਿੱਥੇ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਪੜ੍ਹਨ ਲਈ ਭੇਜਦੇ ਹਨ, ਪਰ ਜੇਕਰ ਤੁਹਾਡਾ ਬੱਚਾ ਵਾਪਸ ਨਾ ਆਵੇ ਤਾਂ ਕੀ ਹੋਵੇਗਾ? ਅਜਿਹਾ ਮਾਮਲਾ ਸਾਹਮਣੇ ਆਇਆ ਹੈ amritsar ਦਾ, ਜਿੱਥੇ ਸਰਕਾਰੀ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਨ ਵਾਲੀ ਦਸਵੀਂ ਕਲਾਸ ਦੀ ਵਿਦਿਆਰਥਣ ਮੁਸਕਾਨ ਤਿੰਨ ਦਿਨ ਸਕੂਲ ਵਿੱਚ ਹੀ ਰਹੀ। ਪਰਿਵਾਰ ਵਾਲਿਆਂ ਨੇ ਮੁਸਕਾਨ ਨੂੰ ਪੂਰੀ ਤਰ੍ਹਾਂ ਲੱਭਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਬੱਚੀ ਦੀਆਂ ਸਹੇਲੀਆਂ ਨੂੰ ਫੋਨ ਵੀ ਕੀਤੇ, ਪਰ ਉਸ ਦਾ ਕੁਝ ਪਤਾ ਨਹੀਂ ਚੱਲ ਸਕਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਤੀਸਰੇ ਦਿਨ ਸਕੂਲ 'ਚੋਂ ਫੋਨ ਆਉਂਦਾ ਏ ਕਿ ਤੁਹਾਡੀ ਬੇਟੀ ਲੱਭ ਗਈ ਹੈ। ਜਿਵੇਂ ਹੀ ਪਰਿਵਾਰ ਵਾਲੇ ਮੁਸਕਾਨ ਤੱਕ ਪੁੱਜੇ ਤਾਂ ਉਸ ਦੀ ਹਾਲਤ ਬਹੁਤ ਨਾਜ਼ੁਕ ਸੀ। ਇਸ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪਰਿਵਾਰਕ ਮੈਂਬਰਾਂ ਨੇ ਸਕੂਲ ਤੇ ਇਲਜ਼ਾਮ ਲਗਾਏ ਹਨ ਕਿ ਸਕੂਲ ਵੱਲੋਂ ਲੜਕੀ ਨੂੰ ਅਗਵਾ ਕੀਤਾ ਗਿਆ।
सुबह फ़ोन आया था स्कूल से ही कि आपकी बेटी मिल गई है, तो हम जो सारा पूरे परिवार के साथ गए थे, तो कुड़ी की हालत ऐसी थी कि जिस किसी ने नशा दिया हो, नशा बहुत तगड़ा कि कुड़ी की शक्ल नहीं पहचान में आ रही थी कि हमारी बच्ची है ये। उसने चीखा भी मारी थी, रीढ़ रोड़े पत्थर भी मारे थे, किसी ने उसकी नहीं सुनी। तीन दिन तक मेरी बच्ची उस स्कूल में तड़पती रही, लेकिन किसी ने नहीं सुना। मुझे लगता है स्कूल में मेरी बच्ची को किसी ने अपहरण करके रखा गया।
ਦੂਸਰੇ ਪਾਸੇ ਪੀੜਤ ਵਿਦਿਆਰਥਣ ਦਾ ਕੀ ਕਹਿਣਾ ਹੈ, ਜ਼ਰਾ ਉਹ ਵੀ ਸੁਣ ਲਵੋ।
ਫਸਟ ਮੈਂ ਸਕੂਲ ਗਈ ਸੀ ਅਤੇ ਅਚਾਨਕ ਹੀ ਮੇਰੇ ਸਕੂਲੇ ਦੁਪਹਿਰੇ ਸਿਰ ਪੀੜ ਹੋਣ ਲੱਗ ਪਿਆ ਸੀ। ਫਿਰ ਮੈਂ ਸਿਰ ਦਰਦ ਦੀ ਗੋਲੀ ਖਾਧੀ। ਉਸ ਤੋਂ ਬਾਅਦ ਮੈਂ ਟੈਰਿਸ 'ਤੇ ਚਲੀ ਗਈ ਸੀ ਕਿਉਂਕਿ ਮੈਨੂੰ ਕਲਾਸ ਵਿੱਚ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਫਿਰ ਟੈਰਿਸ 'ਤੇ ਗਈ ਅਤੇ ਮੈਂ ਉੱਥੇ ਧੁੱਪ ਜ਼ਿਆਦਾ ਸੀ। ਫਿਰ ਧੁੱਪ ਵਿੱਚ ਮੈਂ ਅਚਾਨਕ ਹੀ ਮੇਰੇ ਚੱਕਰ ਆ ਗਏ ਅਤੇ ਮੈਂ ਡਿੱਗ ਪਈ ਅਤੇ ਮੈਨੂੰ ਕੁਛ ਹੋਸ਼ ਨਹੀਂ ਰਿਹਾ ਕਿ ਮੈਂ ਕਿੱਥੇ ਹਾਂ, ਕਿੱਥੇ ਨਹੀਂ। ਮੈਂ ਜਿੰਨੀ ਮਰਜ਼ੀ ਵਾਰੀ ਮੈਂ ਤੁਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣੀ ਲੱਤਾਂ ਤੋਂ ਬੇਕਾਰ ਹੋ ਚੁੱਕੀ ਸੀ।
ਇਸ ਮਾਮਲੇ ਤੇ ਸਕੂਲ ਦੀ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਜਿਵੇਂ ਹੀ ਉਹਨਾਂ ਨੂੰ ਮੁਸਕਾਨ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਮੁਸਕਾਨ ਦੇ ਘਰ ਵਾਲਿਆਂ ਨੂੰ ਫੋਨ ਕੀਤਾ ਅਤੇ ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦੀ ਮੈਡੀਕਲ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਜਦੋਂ ਸਕੂਲ ਦੇ ਪ੍ਰਬੰਧਕਾਂ ਵੱਲੋਂ, ਚੌਕੀਦਾਰ, ਸੇਵਾਦਾਰਾਂ ਵੱਲੋਂ ਮੈਨੂੰ ਟੈਲੀਫੋਨ 'ਤੇ ਦੱਸਿਆ ਗਿਆ ਕਿ ਉਹ ਬੱਚਾ ਗਰਾਊਂਡ ਦੇ ਵਿੱਚ ਹੈ, ਮੈਂ ਇਮੀਡੀਏਟਲੀ ਸਕੂਲ ਪਹੁੰਚੀ। ਬੱਚੇ ਦੇ ਪੇਰੈਂਟਸ ਨੂੰ ਬੁਲਾਇਆ ਗਿਆ। ਉਸੇ ਵੇਲੇ ਬੱਚੇ ਨੂੰ ਗੁਰੂ ਨਾਨਕ ਹਸਪੀਟਲ ਐਡਮਿਟ ਕਰਵਾ ਦਿੱਤਾ ਗਿਆ। ਪਹਿਲੀ ਤਰੀਕ, ਦੋ ਤਰੀਕ ਮੇਰੇ ਧਿਆਨ ਦੇ ਵਿੱਚ ਕਿਸੇ ਵੱਲੋਂ ਵੀ ਇਸ ਸੰਬੰਧ ਦੇ ਵਿੱਚ ਇਹ ਗੱਲ ਨਹੀਂ ਲਿਆਂਦੀ ਗਈ ਕਿ ਇਹ ਬੱਚਾ ਆਪਣੇ ਘਰ ਨਹੀਂ ਪਹੁੰਚਿਆ। ਮੈਨੂੰ ਇਸ ਸਾਰੀ ਗੱਲ ਦਾ ਤਿੰਨ ਤਰੀਕ ਸਵੇਰੇ ਹੀ ਪਤਾ ਲੱਗਿਆ ਔਰ ਜਦੋਂ ਮੈਨੂੰ ਪਤਾ ਲੱਗਿਆ, ਉਸ ਤੋਂ ਬਾਅਦ ਮੈਂ ਜੋ ਕੁਝ ਕਰ ਸਕਦੀ ਸੀ, ਮੈਂ ਮੈਕਸਿਮਮ ਐਫਰਟ ਕੀਤੀ ਹੈ ਕਿ ਬੱਚੇ ਦਾ ਠੀਕ ਠਾਕ ਇਲਾਜ ਹੋ ਜਾਵੇ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਪੂਰਾ ਸਾਥ ਦੇ ਰਹੇ ਹਾਂ।
ਲੜਕੀ ਮੁਸਕਾਨ ਗੁੰਮ ਹੋਏਗੀ ਜੀ ਇੱਕ ਚਾਰ ਦੋ ਹਜ਼ਾਰ ਉੱਨੀ ਨੂੰ ਤੇ ਕੱਲ੍ਹ ਸਾਨੂੰ ਮਿਲੀ ਹੈ ਸਕੂਲ ਦੇ ਵਿੱਚੋਂ ਜੀ, ਤੇ ਕੱਲ੍ਹ ਦਾ ਹੀ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਮੈਡੀਕਲ ਕਰਵਾ ਰਹੇ ਹਾਂ। ਜੋ ਵੀ ਮੈਡੀਕਲ ਰਿਪੋਰਟ ਆਏਗੀ, ਆਪਾਂ ਕਾਰਵਾਈ ਕਰਾਂਗੇ।
ਕੀ ਦੱਸਿਆ ਵੈਸੇ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਕੁਛ?
ਪਰਿਵਾਰ ਵਿੱਚ ਲੜਕੀ ਨੇ ਕੱਲ੍ਹ ਦੱਸਿਆ ਸੀਗਾ ਕਿ ਇਸ ਤਰ੍ਹਾਂ ਮੈਂ ਡਿਪਰੈਸ਼ਨ 'ਚ ਸੀਗੀ ਤੇ ਮੈਂ ਆਪਣੇ ਪਿਤਾ ਦੀ ਦਵਾਈ ਖਾਧੀ ਹੈ ਤੇ ਬਾਕੀ ਜੋ ਵੀ ਰਿਪੋਰਟ ਆਏਗੀ ਤੇ ਆਪਾਂ
ਨਹੀਂ, ਸੱਟ ਵਗੈਰਾ ਵੀ ਲੱਗੀ ਇਹਨਾਂ ਦੇ?
ਉਹ ਝਰੀਟਾਂ ਜਿਹੀਆਂ ਹੈਗੀਆਂ ਪੈਰਾਂ ਦੇ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮਾਪੇ ਹਰ ਸਮੇਂ ਆਪਣੇ ਬੱਚਿਆਂ ਦੇ ਨਾਲ ਨਹੀਂ ਰਹਿ ਸਕਦੇ ਅਤੇ ਦੂਸਰੇ ਪਾਸੇ ਸਕੂਲ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਹੈ ਕਿ ਸਕੂਲ ਬੰਦ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰ ਲਿਆ ਜਾਵੇ ਤਾਂ ਜੋ ਅਜਿਹੀ ਘਟਨਾ ਨਾ ਵਾਪਰ ਸਕੇ। amritsar ਤੋਂ ਸੁਖਚੈਨ ਸਾਗਰ ਦੀ exclusive report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।